ਪਰ ਇਸੇ ਦੇ ਦੌਰਾਨ ਇੱਕ aam aadmi party ਦੇ ਵਿਧਾਇਕ ਬਠਿੰਡਾ ਸ਼ਹਿਰੀ ਹਲਕੇ ਤੋਂ ਜਿਹੜੇ ਨੇ Jagroop Gill, ਉਹ ਜਦੋਂ ਬੋਲੇ ਨਵੇਂ ਸਾਲ ਦੀ ਸ਼ੁਰੂਆਤ ਕਰਦਿਆਂ ਹੋਇਆਂ ਤੇ ਉਹਨਾਂ ਨੇ ਆਪਣੇ ਸਾਰੇ ਮਨ ਦੀ ਭੜਾਸ ਕੱਢ ਦਿੱਤੀ। ਅੜਤਾਲੀ ਨੰਬਰ ਵਾਰਡ ਹੈ ਬਠਿੰਡੇ ਦਾ, ਜਿਹੜਾ ਕਿ ਉਹਨਾਂ ਦਾ ਆਪਣਾ ਵਾਰਡ ਪੈਂਦਾ। ਉਹ ਕਹਿੰਦੇ ਮੇਰਾ ਭਤੀਜਾ ਤਿਆਰ ਸੀ ਔਰ ਜਿੱਤਿਆ ਵੀ ਪਿਆ ਸੀ, ਪਰ ਮੈਂ ਕਿਹਾ ਕਿ ਪਰਿਵਾਰਵਾਦ ਨਹੀਂ ਚੱਲਣ ਦੇਣਾ, ਅਸੀਂ ਆਪਣੇ ਪਾਰਟੀ ਦੇ ਸਿਧਾਂਤਾਂ ਮੁਤਾਬਕ ਚੱਲਣਾ ਹੈ। ਤੁਸੀਂ ਅੱਗੇ ਕਈ ਚੋਣ ਲੜ ਰਹੇ ਹੋ, ਮੈਂ ਉਹਨੂੰ ਚੋਣ ਨਹੀਂ ਲੜਨ ਦਿੱਤੀ, ਪਰਿਵਾਰ ਵੀ ਮੇਰੇ ਨਾਲ ਲੜਿਆ। ਜਿਹੜਾ ਮੁੰਡਾ ਬਲਵਿੰਦਰ ਸਿੰਘ ਇੱਕ ਮੈਂ ਤਿਆਰ ਕੀਤਾ, ਅਮਨ ਅਰੋੜਾ ਦੇ ਕੋਲ ਲੈ ਕੇ ਗਏ, ਉਹ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਟਿਕਟ ਆ ਜਿਹੜੀ, ਉਹ ਕਹਿੰਦੇ ਕਿ ਉਦੋਂ ਤੋਂ ਉਧਰੋਂ ਕੋਈ ਐਪਲੀਕੇਸ਼ਨ ਨਹੀਂ ਆਈ, ਹੋਰ ਅਰਜੀ ਨਹੀਂ ਆਈ ਤੇ ਟਿਕਟ ਤੁਹਾਡੀ ਹੈ, ਤੁਸੀਂ ਜਾ ਕੇ ਤਿਆਰੀ ਕਰੋ। ਉਹ ਕਹਿੰਦੇ ਮੈਂ ਤਿਆਰੀ ਕਰਵਾਈ, ਉਹ ਮੁੰਡੇ ਦੀ ਸਪੋਰਟ ਵੀ ਕੀਤੀ, ਪਰ ਪੈਸੇ ਦੀ ਦਲਾਲੀ ਦੇ ਕਰਕੇ ਇੱਕ ਨਾਮੀ ਚਿਹਰੇ ਨੂੰ ਉੱਥੋਂ ਟਿਕਟ ਦੇ ਦੇਣੀ ਔਰ ਮੇਰੇ ਵਾਰਡ ਦੇ ਵਿੱਚ ਉਸ ਨੂੰ ਜਿਤਾਇਆ ਗਿਆ। ਇਹ ਪਾਰਟੀ ਸਾਡੀ ਸਿਧਾਂਤਾਂ ਤੋਂ ਥਿੜਕ ਰਹੀ ਹੈ। ਪੈਸਾ ਚੱਲਿਆ, ਸ਼ਰਾਬ ਚੱਲੀ, ਬਹੁਤ ਕੁਝ ਚੱਲਿਆ ਕਹਿੰਦੇ, ਪਰ ਮੈਂ ਕਦੇ ਵੀ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ, ਜਿੰਨਾ ਚਿਰ ਵੀ ਕਰੂੰਗਾ ਇਮਾਨਦਾਰੀ ਨਾਲ ਕਰੂੰਗਾ। ਪਰ ਆਪਦੀ ਹੀ ਪਾਰਟੀ ਦੇ ਉੱਤੇ ਸਵਾਲ ਖੜੇ ਕੀਤੇ ਨੇ, ਪਾਰਟੀ ਦੀ ਜਿਹੜੀ ਲੀਡਰਸ਼ਿਪ ਦੇ ਉੱਤੇ ਸਵਾਲ ਖੜੇ ਕੀਤੇ ਨੇ ਐਮਐਲਏ ਸਾਹਿਬ ਨੇ।
ਦੇਖੋ, ਇੱਕ ਤਾਂ ਜਗਰੂਪ ਸਿੰਘ ਗਿੱਲ ਪਹਿਲਾਂ ਵੀ ਵੋਕਲ ਰਹੇ ਨੇ, ਉਹ ਜਿਹੜੀ ਵੀ ਪਾਰਟੀ ਦੇ ਵਿੱਚ ਰਹੇ ਨੇ ਉਹ ਅਕਸਰ ਸਵਾਲ ਖੜੇ ਕਰਦੇ ਰਹੇ ਨੇ।
ਜੀ।
ਕਾਂਗਰਸ ਦੇ ਵਿੱਚ ਵੀ ਉਹਨਾਂ ਨੇ ਉਸ ਵੇਲੇ ਮਨਪ੍ਰੀਤ ਸਿੰਘ ਬਾਦਲ ਜਦੋਂ ਉੱਥੋਂ ਫਾਈਨਾਂਸ ਮਿਨਿਸਟਰ ਸੀ ਜਿੱਤੇ ਸੀ, ਉਹਨਾਂ ਬਾਰੇ ਵੀ ਕਈ ਜਿਹੜੇ ਆ ਸਵਾਲ ਖੜੇ ਕੀਤੇ ਤੇ ਸਵਾਲ ਖੜੇ ਕਰਨ ਦਾ ਉਹਨਾਂ ਦਾ ਆਪਣਾ ਹੀ ਇੱਕ ਰਿਕਾਰਡ ਹੈ।
ਜੀ।
ਦੂਜੀ ਗੱਲ, ਉਹ ਕਹਿੰਦੇ ਵੀ ਪਰਿਵਾਰਵਾਦ ਨੂੰ ਮੈਂ ਪ੍ਰਫੁੱਲਤ ਨਹੀਂ ਕਿਸੇ ਕਰਨਾ ਚਾਹੁੰਦਾ। ਇਹ ਤਾਂ ਚਲੋ ਉਹਨਾਂ ਦੀ ਆਤਮਾ ਜਾਣਦੀ ਹੈ ਜਾਂ ਉਹ ਜਾਣਦੇ ਨੇ, ਸੱਚ ਹੈ ਝੂਠ ਹੈ, ਆਪਾਂ ਇਹਦੇ ਬਾਰੇ ਤਾਂ ਕਹਿ ਨਹੀਂ ਸਕਦੇ।
ਹੂੰ ਜੀ।
ਪਰ ਜਿੱਥੋਂ ਤੱਕ ਇਸ ਪਾਰਟੀ ਦਾ ਸੰਬੰਧ ਹੈ, ਇਸ ਪਾਰਟੀ ਨੂੰ ਤਾਂ ਕੋਈ ਗੁਰੇਜ਼ ਨਹੀਂ ਪਰਿਵਾਰਵਾਦ ਤੋਂ।
ਹੂੰ
ਚਾਹੇ ਜੇ ਇੱਕ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੋਂ ਜਿੱਤਦੇ ਨੇ ਤਾਂ ਉਹਨਾਂ ਦੇ ਪੁੱਤਰ ਨੂੰ ਟਿਕਟ ਦਿੱਤੀ ਜਾਂਦੀ ਹੈ।
ਜੀ ਜੀ।
ਇਸ ਲਈ ਜਿੱਥੋਂ ਤੱਕ ਪਾਰਟੀ ਦੇ ਸਿਧਾਂਤ ਦੀ ਗੱਲ ਹੈ ਤਾਂ ਉੱਥੇ ਤਾਂ ਕੋਈ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ।
ਹੂੰ
ਪਰ ਇਹ ਜਗਰੂਪ ਸਿੰਘ ਏਡੇ ਵੱਡੇ ਸਿਧਾਂਤਵਾਦੀ ਨੇ, ਖੈਰ ਇਹ ਇੱਕ ਮੰਨਣ ਵਾਲੀ ਗੱਲ ਹੈ, ਜੇ ਉਹ ਵਾਕਈ ਸਿਧਾਂਤਵਾਦੀ ਨੇ, ਪਾਰਟੀ ਦੇ ਹੋਰ ਲੀਡਰ ਦੱਸ ਸਕਦੇ ਨੇ ਵੀ ਕੀ ਉਹ ਵਾਕਈ ਲੜਾਉਣਾ ਨਹੀਂ ਸੀ ਚਾਹੁੰਦੇ ਜਾਂ ਉਹਨਾਂ ਦੇ ਭਤੀਜੇ ਨੂੰ ਕੋਰਾ ਜਵਾਬ ਦੇ ਦਿੱਤਾ ਗਿਆ।
ਹੂੰ ਹੂੰ
ਇਹ ਤਾਂ ਅਮਨ ਅਰੋੜਾ ਜਾਂ ਪਾਰਟੀ ਦਾ ਕੋਈ ਹੋਰ ਲੀਡਰ ਉਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਸਕਦਾ।
ਹੂੰ
ਆਪਾਂ ਨੂੰ ਤਾਂ ਇਸ ਗੱਲ ਬਾਰੇ ਕੋਈ ਅੰਦਰੂਨੀ ਗੱਲ ਉਹਨਾਂ ਦੀ ਪਤਾ ਨਹੀਂ ਵੀ ਉਹ ਖੁਦ ਹੀ ਪਰਿਵਾਰਵਾਦ ਨੂੰ ਪ੍ਰਫੁੱਲਤ ਨਹੀਂ ਸੀ ਕਰਨਾ ਦੇਣਾ ਚਾਹੁੰਦੇ ਜਾਂ ਪਾਰਟੀ ਨੇ ਪ੍ਰਫੁੱਲਤ ਹੋਣ ਦਿੱਤਾ ਨਹੀਂ ਉਹਨਾਂ ਦੇ ਪਰਿਵਾਰ ਨੂੰ।
ਜੀ। ਹੂੰ ਜੀ ਜੀ।
ਇੱਕ ਤਾਂ ਗੱਲ ਇਹ ਹੈ। ਦੂਜੀ ਗੱਲ ਜਿਹੜੀ ਉਹ ਕਹਿੰਦੇ ਨੇ ਵੀ ਪਾਰਟੀ ਦੇ ਵਿੱਚ ਜੇ ਚੱਲਦਾ ਹੈ ਉਹ ਚੱਲਦਾ।
ਜੀ
ਦੂਸਰੀ ਗੱਲ, ਸਾਨੂੰ ਇਹ ਗੱਲ ਕਿਉਂ ਨਹੀਂ ਮੰਨ ਲੈਣੀ ਚਾਹੀਦੀ ਵੀ aam aadmi party ਵੀ ਤਾਂ ਹੋਰਾਂ ਪਾਰਟੀਆਂ ਵਰਗੀ ਹੈ।
ਹੂੰ ਜੀ।
ਬਿਨਾਂ ਸ਼ੱਕ ਦੋ ਹਜ਼ਾਰ ਬਾਈ ਦੀ ਚੋਣ ਤੋਂ ਪਹਿਲਾਂ ਇਸ ਪਾਰਟੀ ਨੇ ਵੱਖਰੇ ਹੋਣ ਦਾ ਦਾਅਵਾ ਕੀਤਾ ਸੀ। ਇਹ ਪਾਰਟੀ ਇੱਕ ਮੂਵਮੈਂਟ ਚੋਂ ਨਿਕਲੀ ਹੋਈ ਪਾਰਟੀ ਸੀ।
ਜੀ
ਅੰਨਾ ਹਜ਼ਾਰੇ ਦੀ ਅਗਵਾਈ ਦੇ ਵਿੱਚ ਦਿੱਲੀ ਦੇ ਵਿੱਚ ਜਿਹੜੀ ਇੱਕ ਮੂਵਮੈਂਟ ਚੱਲੀ, ਐਂਟੀ ਕਰਪਸ਼ਨ ਮੂਵਮੈਂਟ ਚੱਲੀ, ਉਸੇ ਦੇ ਵਿੱਚੋਂ ਇਹ ਪਾਰਟੀ ਨਿਕਲੀ।
ਹੂੰ
ਉਸ ਪਾਰਟੀ ਨੇ ਦਿੱਲੀ ਦੀਆਂ ਇਲੈਕਸ਼ਨਾਂ ਲਗਾਤਾਰ ਜਿੱਤੀਆਂ, ਲਗਾਤਾਰ ਜਿੱਤ ਕੇ ਦਿੱਲੀਆਂ ਦੇ ਦਿੱਲੀ ਵਾਸੀਆਂ ਦੇ ਦਿਲ ਤੇ ਰਾਜ ਕੀਤਾ।
ਜੀ।
ਦਿੱਲੀ 'ਚ ਤਿੰਨ ਵਾਰੀ ਜਿਹੜੀ ਉਹ ਸਰਕਾਰ ਬਣਾਈ। ਪਹਿਲੀ ਵਾਰੀ ਬੇਸ਼ੱਕ ਉਹ ਪੰਜਾਹ ਇਕਵੰਜਾ ਦਿਨ ਚੱਲੀ, ਦੂਜੀ ਵਾਰੀ ਫਿਰ ਬਣਾਈ, ਉਹ ਪੂਰੀ ਪੰਜ ਟਰਮ ਚੱਲੀ, ਤੀਜੀ ਵਾਰੀ ਜਿਹੜੀ ਉਹ ਸਰਕਾਰ ਚੱਲ ਰਹੀ ਹੈ ਇਸ ਵੇਲੇ, ਚੌਥੀ ਇਲੈਕਸ਼ਨ ਲੜਨ ਜਾ ਰਹੇ ਨੇ, ਜਿਹਦਾ ਜਿਹੜਾ ਕਿ ਆਪਾਂ ਨੂੰ ਫਰਵਰੀ 'ਚ ਪਤਾ ਲੱਗ ਜੂਗਾ ਉੱਥੋਂ ਕੌਣ ਜਿੱਤਦਾ।
ਜੀ ਜੀ
ਤੇ ਇਹ ਰਿਜ਼ਲਟ ਤਾਂ ਵੈਸੇ ਹੀ, ਸੌਰੀ, ਸਰਵੇ ਤਾਂ ਇਹੀ ਕਹਿੰਦੇ ਨੇ ਵੀ ਇਹਨਾਂ ਇਸ ਪਾਰਟੀ ਦਾ ਹਜੇ ਤੱਕ ਪਲੜਾ ਭਾਰੀ ਹੈ।
ਹੂੰ ਜੀ ਜੀ
ਚਲੋ ਪਤਾ ਲੱਗ ਜੂਗਾ, ਇਲੈਕਸ਼ਨ ਜਿਹੜੀ ਆ ਉਹ ਆਉਣ ਵਾਲੀ ਹੈ। ਤੇ ਉਸ ਤੋਂ ਬਾਅਦ ਪੰਜਾਬ 'ਚ ਆ ਜਾਂਦੇ ਆ, ਦੋ ਹਜ਼ਾਰ ਬਾਈ ਦੀ ਜਿਹੜੀ ਹੈ ਇਲੈਕਸ਼ਨ ਜਿੱਤੀ ਜਾਂਦੀ ਹੈਗੀ।
ਜੀ।
ਤਾਂ ਹੁਣ ਹੁਣ ਵੀ ਜਦੋਂ ਅਸੀਂ ਦੇਖਦੇ ਹਾਂ ਵੀ ਬੀਜੇਪੀ ਚੋਂ ਬੰਦੇ ਲੈ ਲਓ, ਕਾਂਗਰਸ ਚੋਂ ਬੰਦੇ ਲੈ ਲਓ, ਅਕਾਲੀ ਦਲ ਚੋਂ ਬੰਦੇ ਲੈ ਲਓ, ਜਿਹੜੇ ਵੀ ਜੇ ਹੁਣ ਚਾਰ ਅਸੀਂ ਕਹਿ ਲਈਏ ਵੀ ਵਿਧਾਨ ਸਭਾ ਹਲਕੇ ਨੇ ਚੋਣਾਂ ਹੋਈਆਂ, ਉਹਦੇ 'ਚ ਤਿੰਨ ਜਿਹੜੇ ਆ ਬੰਦੇ ਤਾਂ ਉਹ ਦੂਸਰੀਆਂ ਪਾਰਟੀਆਂ ਤੋਂ ਲਏ ਗਏ ਸੀਗੇ।
ਹੂੰ ਜੀ।
ਉਸੇ ਤਰ੍ਹਾਂ ਪਾਰਲੀਮੈਂਟਰੀ ਇਲੈਕਸ਼ਨਾਂ ਸੀ, ਉਹਦੇ ਵਿੱਚ ਵੀ ਜਿਹੜੇ ਆ ਬੰਦੇ, ਕਈ ਬੰਦੇ ਜਿਹੜੇ ਆ ਇੱਧਰੋਂ ਉੱਧਰੋਂ ਦੂਸਰੀਆਂ ਪਾਰਟੀਆਂ ਚੋਂ ਲਏ ਗਏ ਸੀਗੇ, ਚਾਹੇ ਜਲੰਧਰ ਵਾਲੇ ਪਵਨ ਟੀਨੂ ਹੋਣ, ਉਹ ਅਕਾਲੀ ਦਲ ਚੋਂ ਲਏ ਗਏ ਸੀ।
ਹੂੰ
ਇਸ ਲਈ ਜਦੋਂ ਅਸੀਂ ਇਹ ਗੱਲ ਨੂੰ ਮੰਨ ਲੈਣਾ ਚਾਹੀਦਾ ਹੈ ਵੀ ਇਹ ਪਾਰਟੀ ਵੀ ਦੂਜੀਆਂ ਰਵਾਇਤੀ ਪਾਰਟੀਆਂ ਵਰਗੀ ਹੈ।
ਹੂੰ
ਜਦੋਂ ਦੂਜੀਆਂ ਪਾਰਟੀਆਂ ਵਰਗੀ ਹੈ, ਜਦੋਂ ਦੂਜੀਆਂ ਪਾਰਟੀਆਂ ਦੇ ਵਿੱਚ ਸਾਰੀਆਂ ਅਲਾਮਤਾਂ ਰਲਗੱਡ ਹੋਈਆਂ ਪਈਆਂ ਨੇ, ਤਾਂ ਫਿਰ ਇਹ ਪਾਰਟੀ ਕਿਵੇਂ ਬਚ ਸਕਦੀ ਹੈ?
ਹੂੰ
ਤਾਂ ਇਸ ਲਈ ਇਹ ਗੱਲ ਸਾਨੂੰ ਸਾਰਿਆਂ ਨੂੰ ਇਹ ਗੱਲ ਮਨ ਚੋਂ ਕੱਢ ਦੇਣਾ ਚਾਹੀਦਾ ਹੈ ਵੀ ਇਹ ਪਾਰਟੀ ਦਾ ਕੋਈ ਬੀਜੇਪੀ, ਕਾਂਗਰਸ ਜਾਂ ਅਕਾਲੀ ਦਲ ਜਾਂ ਕਿਸੇ ਹੋਰ ਪਾਰਟੀ ਨਾਲੋਂ ਕੋਈ ਫਰਕ ਹੈ। ਇਸ ਲਈ ਜਿੱਥੋਂ ਤੱਕ ਜਗਰੂਪ ਸਿੰਘ ਗਿੱਲ ਨੇ ਐਲੀਗੇਸ਼ਨ ਲਾਏ ਨੇ, ਇਸ ਲਈ ਇਹ ਇਹ ਚਾਹੀਦਾ ਇਹ ਹੈ ਵੀ ਇਸ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਚਾਹੇ ਉਹ ਭਤੀਜੇ ਨੂੰ ਟਿਕਟ ਦੇਣ ਦਾ ਮਸਲਾ ਹੈ ਜਾਂ ਉਹਨਾਂ ਨੇ ਸ਼ਰਾਬ ਵੰਡਣ ਜਾਂ ਪੈਸਿਆਂ ਦੀ ਐਲੀਗੇਸ਼ਨ ਲਾਏ ਨੇ, ਇਹਦੇ ਬਾਰੇ ਉਹਨਾਂ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਲੋਕਾਂ ਦੇ ਵਿੱਚ, ਤਾਂ ਜੋ ਉਹਨਾਂ ਉਹਨਾਂ ਦੇ ਵਕਾਰ ਬਹਾਲੀ ਦੀ ਗੱਲ ਹੈ।
ਜੀ ਹੂੰ ਹੂੰ ਜੀ
ਉਹਨਾਂ ਤੇ ਸਿੱਧੇ ਸਿੱਧੇ ਦੋਸ਼ ਜਿਹੜੇ ਆ ਪਾਰਟੀ ਦਾ ਇੱਕ ਐਮਐਲਏ ਲਾਉਂਦਾ ਹੈ, ਇੱਕ ਐਮਐਲਏ ਨਹੀਂ, ਤੁਸੀਂ ਇਸ ਤੋਂ ਪਹਿਲਾਂ ਤੁਸੀਂ ਦੇਖੋ ਵੀ ਕੁੰਵਰ ਵਿਜੇ ਪ੍ਰਤਾਪ, ਉਹ ਆਪਣੇ ਆਪ 'ਚ ਬੇਲਗਾਮ ਹੋਏ ਨੇ, ਉਹ ਵੀ ਤਰ੍ਹਾਂ ਤਰ੍ਹਾਂ ਦੇ ਰੋਜ਼ ਜਿਹੜੇ ਐਲੀਗੇਸ਼ਨ ਲਾ ਰਹੇ ਨੇਗੇ।
ਹੂੰ ਜੀ
ਕਦੇ ਕੋਈ ਐਮਐਲਏ ਲਾਉਂਦਾ, ਹੁਣ ਅੱਜ ਜਗਰੂਪ ਸਿੰਘ ਨੇ ਐਲੀਗੇਸ਼ਨ ਲਾਏ ਨੇ। ਇਸੇ ਤਰ੍ਹਾਂ ਇੱਕ ਦਿਨ ਤੁਸੀਂ ਦੇਖੋ ਵੀ ਮੇਰੇ ਖਿਆਲ ਉਹ ਗਿਆਸਪੁਰਾ ਐਮਐਲਏ ਨੇ ਚਿੱਠੀ ਲਿਖੀ ਸਪੀਕਰ ਨੂੰ ਵੀ ਜਿਹੜੇ ਫੇਕ ਐਨਕਾਊਂਟਰਸ ਹੋਏ ਨੇਗੇ, ਇਹਨਾਂ ਦੀ ਹੀ ਰੂਲਿੰਗ ਪਾਰਟੀ ਦਾ ਬੰਦਾ ਹੈ।
ਹੂੰ ਜੀ ਹੂੰ ਹੂੰ ਜੀ
ਇਹਦਾ ਮਤਲਬ ਇਹ ਹੈ ਵੀ ਸਭ ਅੱਛਾ ਨਹੀਂ ਹੈ ਪਾਰਟੀ ਦੇ ਵਿੱਚ।
ਹੂੰ
ਜੇ ਆਪ ਮੁਹਾਰੇ ਐਮਐਲਏ ਇਸ ਤਰ੍ਹਾਂ ਦੀ ਬਿਆਨਬਾਜ਼ੀ, ਕੋਈ ਇੱਕ ਐਮਐਲਏ ਕਹਿ ਰਿਹਾ ਫੇਕ ਐਨਕਾਊਂਟਰਸ ਹੋਏ ਨੇ, ਐਨਕਾਊਂਟਰ ਫਿਰ ਕਿਹਦੇ ਕੀਤੇ ਨੇ? ਉਹਨਾਂ ਦੀ ਤਾਂ ਪਾਰਟੀ ਹੈ ਤੇ ਉਹਨਾਂ ਦੀ ਪਾਰਟੀ ਦੀ ਹੀ ਪੁਲਿਸ ਹੈਗੀ।
ਹੂੰ ਜੀ।
ਤਾਂ ਇਸ ਲਈ ਉਹ ਜੇ ਸਪੀਕਰ ਸਪੀਕਰ ਕੀ ਕਰ ਸਕਦੇ ਨੇ? ਸਪੀਕਰ ਤਾਂ ਵਿਧਾਨ ਸਭਾ 'ਚ ਕਹਿੰਦੇ ਉਹ ਚੀਫ ਮਿਨਿਸਟਰ ਨੂੰ ਮਿਲਣ, ਉਹ ਹੋਮ ਮਿਨਿਸਟਰ ਨੂੰ ਮਿਲਣ, ਉਹ ਕਿਸੇ ਕਿਸੇ ਉਹੋ ਜਿਹੀ ਅਥਾਰਟੀ ਨੂੰ ਮਿਲਣ ਜਿੱਥੇ ਜਾਂਚ ਜਿਹੜੀ ਹੈ ਉਹ ਕੀਤੀ ਜਾ ਸਕੇ, ਡੀਜੀਪੀ ਨੂੰ ਲਿਖਣ ਉਹ।
ਹੂੰ
ਤਾਂ ਇਸ ਲਈ ਜਦੋਂ ਤੁਸੀਂ ਇਹ ਸਾਰੇ ਐਮਐਲਏਜ਼ ਦਾ ਜਿਹੜਾ ਦੇਖਦੇ ਹੋ, ਮੈਨੂੰ ਇਹ ਲੱਗਦਾ ਹੈ ਵੀ ਇੱਕ ਲੁਕਵਾਂ ਏਜੰਡਾ ਵੀ ਹੋਰ ਹੁੰਦਾ ਹੈ।
ਹੂੰ
ਵੋਕਲ ਹੋਣਾ, ਕਿਸੇ ਇਸ਼ੂ ਤੇ ਬੋਲਣਾ, ਉਹ ਠੀਕ ਹੈ, ਸਾਨੂੰ ਮੀਡੀਆ ਨੂੰ ਵੀ ਉਹ ਸਵਾਦ ਦਿੰਦਾ ਹੈ, ਮੀਡੀਆ ਦੀ ਸਾਡੇ ਲਈ ਖਬਰ ਵੀ ਬਣ ਜਾਂਦੀ ਹੈ, ਦੋ ਦਿਨ ਦਾ ਚਟਕਾਰੇ ਲੈਣ ਨੂੰ ਲੋਕਾਂ ਨੂੰ ਵੀ ਮਸਾਲਾ ਮਿਲ ਜਾਂਦਾ ਹੈ।
ਹੂੰ
ਪਰ ਇਹ ਹਿਡਨ ਏਜੰਡਾ ਹੋਰ ਵੀ ਹੁੰਦਾ ਹੈ।
ਜੀ
ਤੁਸੀਂ ਅਕਸਰ ਦੇਖਿਆ ਹੋਊ ਜਦੋਂ ਕੋਈ ਕਾਂਗਰਸ ਦੇ ਵਿੱਚ ਵੀ ਹੁੰਦਾ ਸੀ, ਅਕਾਲੀ ਦਲ ਦੇ ਵਿੱਚ ਵੀ ਹੁੰਦਾ ਸੀ, ਐਮਐਲਏ ਖੁੱਲ੍ਹ ਕੇ ਭੜਾਸ ਕੱਢਦਾ ਸੀ ਸਰਕਾਰ ਦੇ ਖਿਲਾਫ ਜਾਂ ਕਿਸੇ ਵੱਡੇ ਲੀਡਰ ਦੇ ਖਿਲਾਫ, ਜਦੋਂ ਉਹਨੂੰ ਕੁਛ ਨਾ ਕੁਛ ਮਿਲ ਜਾਂਦਾ ਸੀ, ਕੋਈ ਬੁਰਕੀ ਮਿਲ ਜਾਂਦੀ ਸੀ, ਚੁੱਪ ਕਰ ਜਾਂਦਾ ਸੀ।
ਜੀ ਹੂੰ
ਹੋ ਸਕਦਾ ਇਸ ਪਾਰਟੀ ਦੇ ਲੀਡਰ, ਮੈਂ ਮੈਂ ਨਹੀਂ ਕਹਿੰਦਾ ਵੀ ਇਹ ਇਸ ਕੰਮ ਲਈ ਇਹ ਕਰ ਰਹੇ ਨੇ, ਪਰ ਉਹ ਪਤਾ ਨਹੀਂ ਹੁਣ ਲੁਕਵਾਂ ਏਜੰਡਾ ਕੀ ਹੈ, ਇਹ ਤਾਂ ਪਾਰਟੀ ਨੂੰ ਪਤਾ ਹੈ ਜਾਂ ਇਹਨਾਂ ਨੂੰ ਪਤਾ ਹੈ।
ਹੂੰ ਜੀ।
ਲੁਕਵੇਂ ਏਜੰਡੇ ਕੁਝ ਹੋਰ ਹੁੰਦੇ ਨੇ, ਲੋਕਾਂ ਨੂੰ ਦੱਸਣ ਨੂੰ ਕੁਝ ਹੋਰ ਹੁੰਦੇ ਨੇ, ਖਬਰਾਂ ਬਣਾਉਣ ਲਈ ਕੁਝ ਹੋਰ ਹੁੰਦੇ ਨੇ।
ਹੂੰ ਹੂੰ
ਇਸ ਲਈ ਇਹ ਇਹ ਜਿਹੜੀ ਇਹ ਸਾਰੀ ਸਥਿਤੀ ਜਿਹੜੀ ਹੈ ਉਹ ਸਰਕਾਰ ਨੂੰ ਆਪਦੀ ਇਮੇਜ ਲਈ, ਪਾਰਟੀ ਨੂੰ ਵੀ ਆਪਦੀ ਇਮੇਜ ਲਈ ਇਹ ਸਾਰੀ ਸਥਿਤੀ ਜਿਹੜੀ ਹੈ ਉਹ ਸਪਸ਼ਟ ਕਰਨੀ ਚਾਹੀਦੀ ਹੈ।
ਹੂੰ ਜਿਵੇਂ ਤੁਸੀਂ ਜ਼ਿਕਰ ਕੀਤਾ ਦੋ ਤਿੰਨ ਵਿਧਾਇਕਾਂ ਦਾ, ਉਹਨਾਂ ਵਿੱਚੋਂ ਕੁੰਵਰ ਵਿਜੇ ਪ੍ਰਤਾਪ ਦੀ ਪਿਛਲੇ ਦਿਨਾਂ 'ਚ ਇੱਕ ਸਟੇਟਮੈਂਟ ਤੇ ਹੋਰ ਵੀ ਜ਼ਿਆਦਾ ਇਹ ਕਹਿ ਸਕਦੇ ਹਾਂ ਕਿ aam aadmi party ਲਈ ਖਤਰਨਾਕ ਆਈ। ਉਹ ਕਹਿੰਦੇ ਕਿ ਮੈਂ ਤੇ ਮੈਡਮ ਕੇਜਰੀਵਾਲ ਨੂੰ ਵੀ ਕਿਹਾ ਆ ਕਿ ਪਹਿਲਾਂ ਤੇ ਬਾਨਵੇਂ ਜਿੱਤ ਗਏ, ਪਰ ਹੁਣ ਉਹਨਾਂ ਨੂੰ ਦੁਬਾਰਾ ਟਿਕਟ ਦੇ ਕੇ ਵੇਖ ਲਿਓ ਕਿੰਨੇ ਜਿੱਤਦੇ ਆ, ਕਹਿੰਦੇ ਸਾਰੇ ਹਾਰਨਗੇ।
ਮੈਂ ਉਹੀ ਕਹਿਣਾ ਹੈ ਵੀ ਪਿੱਛੇ ਜੇ ਜਦੋਂ ਜਦੋਂ ਦੇਖੋ ਅਰੇ ਆਪਣੇ ਕੁੰਵਰ ਵਿਜੇ ਪ੍ਰਤਾਪ ਨੇ ਪਾਰਟੀ ਜੁਆਇਨ ਕੀਤੀ ਸੀ ਤਾਂ ਪੰਜਾਬ ਭਰ ਦੇ ਵਿੱਚ ਉਹਦੇ ਪੋਸਟਰ ਲਾ ਦਿੱਤੇ ਗਏ ਸੀ, ਕਿਉਂਕਿ ਉਦੋਂ ਪਾਰਟੀ ਨੂੰ ਇਹ ਲੱਗਦਾ ਸੀ ਵੀ ਕਿਸੇ ਨਾ ਕਿਸੇ ਹਿੰਦੂ ਚਿਹਰੇ ਨੂੰ ਉਭਾਰ ਕੇ ਜਿਹੜਾ ਪੰਜਾਬ ਦੇ ਵਿੱਚ ਹਿੰਦੂ ਭਾਈਚਾਰੇ ਦੀਆਂ ਵੋਟਾਂ ਨੇ ਉਹਨੂੰ ਪ੍ਰਭਾਵਿਤ ਕੀਤਾ ਜਾ ਸਕੇ।
ਜੀ। ਹੂੰ ਜੀ।
ਤਾਂ ਕੁੰਵਰ ਵਿਜੇ ਪ੍ਰਤਾਪ ਨੇ ਕਹੀ ਵੀ ਸੀ ਇਹ ਗੱਲ ਵੀ ਮੇਰੀਆਂ ਫੋਟੋਆਂ ਲਾ ਕੇ ਵੋਟਾਂ ਜਿਹੜੀਆਂ ਉਹ ਹਾਸਲ ਕੀਤੀਆਂ ਗਈਆਂ ਤੇ ਹੁਣ ਮੈਂ ਇਹਨਾਂ ਨੂੰ ਬੁਰਾ ਲੱਗਦਾ, ਪਤਾ ਨਹੀਂ ਕੁਛ ਮੈਂ ਹੋ ਸਕਦਾ ਸ਼ਬਦਾਂ ਦੀ ਮੇਰੇ ਤੋਂ ਇੱਧਰ ਉੱਧਰ ਹੇਰ ਫੇਰ ਹੋ ਜਾਏ ਵੀ ਕੀ ਕਿਹਾ ਸੀ ਐਗਜ਼ੈਕਟਲੀ ਮੇਰੇ ਯਾਦ ਵੀ ਨਹੀਂ, ਪਰ ਇਸ ਤੇ
ਜੀ। ਨਹੀਂ, ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਹੁਣ ਤੇ ਮੈਨੂੰ ਜਲੀਲ ਕੀਤਾ ਜਾ ਰਿਹਾ।
ਹਾਂ ਹੁਣ ਗੱਲ ਗੱਲ ਤਾਂ ਇਹ ਹੈ ਵੀ ਹੁਣ ਮੈਂ ਉਹੀ ਉਹੀ ਜਿਹੜੀ ਗੱਲ ਆਪਾਂ ਪਹਿਲਾਂ ਕਰਕੇ ਹਟੇ ਆਂ ਵੀ ਲੁਕਵਾਂ ਏਜੰਡਾ ਕੀ ਹੈ।
ਹੂੰ
ਇਹ ਤਾਂ mister Kejriwal, Missus Kejriwal, mister Bhagwant Mann ਜਾਂ ਆਪਣੇ ਮਾਨ ਸਾਹਿਬ ਦੱਸ ਸਕਦੇ ਨੇ ਕਿ ਵੀ ਲੁਕਵਾਂ ਏਜੰਡਾ ਕੀ ਚੱਲ ਰਿਹਾ।
ਹੂੰ
ਪਰ ਇੱਕ ਗੱਲ ਜ਼ਰੂਰ ਹੈ, ਕੋਈ ਵੀ ਚਾਹੇ ਕੁੰਵਰ ਵਿਜੇ ਪ੍ਰਤਾਪ ਨੇ, ਚਾਹੇ jagroop gill ਨੇ, ਚਾਹੇ ਗਿਆਸਪੁਰਾ ਨੇ ਜਾਂ ਕੋਈ ਹੋਰ ਐਮ ਐਲ ਏ ਹੈ, ਜਿਹੜਾ ਕੋਈ ਇਸ਼ੂ ਉਠਾਉਂਦਾ ਹੈ ਉਹਨੂੰ ਐਡਰੈਸ ਹੋਣਾ ਚਾਹੀਦਾ ਹੈ, ਉਹਦਾ ਕਨਕਲੂਜਨ ਹੋਣਾ ਚਾਹੀਦਾ, ਸਰਕਾਰ ਵੱਲੋਂ ਉਹਦਾ ਜਵਾਬ ਆਉਣਾ ਚਾਹੀਦਾ ਹੈਗਾ, ਤਾਂ ਜੋ ਲੋਕਾਂ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਕਸ ਸਾਫ਼ ਹੋ ਸਕੇ, ਤਾਂ ਜੋ ਉਹਨਾਂ ਨੂੰ ਇਹ ਵੀ ਪਤਾ ਲੱਗੇ ਸਕੇ ਲੋਕਾਂ ਨੂੰ ਵੀ ਇਸ ਪਾਰਟੀ ਦਾ ਐਮ ਐਲ ਏ ਝੂਠ ਬੋਲਦਾ ਜਾਂ ਸੱਚ ਬੋਲਦਾ।
ਹੂੰ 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 ਜੀ।
ਤਾਂ ਇਹ ਗੱਲ ਵੀ ਜਿਹੜੀ ਪਾਰ ਨਿਤਾਰਾ ਜਿਹੜਾ ਸਰਕਾਰ ਨੂੰ ਤੇ ਪਾਰਟੀ ਨੂੰ ਕਰਨਾ ਚਾਹੀਦਾ ਹੈਗਾ, ਤਾਂ ਲੋਕਾਂ ਦੇ ਵਿੱਚ ਜਿਹੜਾ ਕਨਫਿਊਜ਼ਨ ਵਾਲੀ ਸਥਿਤੀ ਹੈ ਜਿਹੜੀ ਉਹ ਨਹੀਂ ਰੱਖਣੀ ਚਾਹੀਦੀ।
ਜੀ।
ਉਹਦੇ ਨਾਲ ਪਾਰਟੀ ਦਾ ਵੀ ਨੁਕਸਾਨ ਹੁੰਦਾ ਹੈ, ਸਰਕਾਰ ਦਾ ਵੀ ਨੁਕਸਾਨ ਹੁੰਦਾ ਹੈ, ਲੋਕਾਂ ਦੇ ਵਿੱਚ ਇਮੇਜ ਵੀ ਜਿਹੜੀ ਹੈ ਉਹ ਵੱਖਰੀ ਤਰ੍ਹਾਂ ਦੀ ਜਾਂਦੀ ਹੈ।